1960 'ਚ ਜਿਹੜਾ ਸੋਨਾ 111 ਰੁਪਏ ਪ੍ਰਤੀ 10 ਗ੍ਰਾਮ ਸੀ, ਉਹ ਸਿੱਧਾ ਬਾਅਦ ਵੇਖੀਏ 1990 ਵਿੱਚ ਇਹੀ ਸੋਨਾ 3200 ਰੁਪਏ ਤੱਕ ਪਹੁੰਚਦਾ ਹੈ। ਸੰਨ 2000 ਦੇ ਵਿੱਚ 4400 ਰੁਪਏ, ਸੰਨ 2020 ਦੇ ਵਿੱਚ 58,300 ਰੁਪਏ, 21 ਚ ਫੇਰ ਘਟਦਾ ਹੈ, 49,000 50,000 ਦੇ ਕਰੀਬ ਹੁੰਦਾ ਹੈ। ਪਰ ਉਸ ਤੋਂ ਬਾਅਦ ਜੇ ਅਸੀਂ ਲਾਈਏ ਪਿਛਲੇ ਸਾਲ 2025 ਸੋਨਾ 73,000 ਰੁਪਏ ਪ੍ਰਤੀ 10 ਗ੍ਰਾਮ ਸੀ, ਜਿਹੜਾ ਇੱਕ ਸਾਲ ਦੇ ਵਿੱਚ ਹੀ 1,83,000 ਰੁਪਏ ਤੱਕ ਪਹੁੰਚਿਆ। ਇੱਕ ਰੇਟਸ ਦੀ ਇਸ ਫਲਕਚੁਏਸ਼ਨ ਨੂੰ ਕਿਸ ਤਰ੍ਹਾਂ ਆਮ ਲੋਕ ਇੱਥੇ ਬੈਠੇ ਨੇ ਜੋ ਖਰੀਦਦਾਰੀ ਕਰਨ ਦੇ ਲਈ ਪਹੁੰਚੇ ਨੇ, ਜਿਸ ਤਰ੍ਹਾਂ ਦੇ ਨਾਲ ਰੇਟਾਂ 'ਚ ਉਤਾਰ ਚੜ੍ਹਾਅ ਹੈ, ਇੰਜ ਲੱਗ ਰਿਹਾ ਹੁਣ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਰਿਹਾ। ਇਕੱਲਾ ਸੋਨਾ ਨਹੀਂ, ਚਾਂਦੀ ਵੀ ਨਾਲ ਹੀ ਹੋ ਰਹੀ ਹੈ।
ਰਾਈਟ, ਬਿਲਕੁਲ ਸਹੀ ਕਿਹਾ ਜੀ, ਕਿਉਂਕਿ ਇਹ ਰੇਟ ਜਿੰਨਾ ਫਲਕਚੁਏਟ ਕੀਤਾ ਹੈ, ਇਹਨੇ ਬਹੁਤ ਜ਼ਿਆਦਾ ਫਲਕਚੁਏਟ ਕੀਤਾ, ਉਹ ਖਾਸ ਕਰ ਇਸ ਵਿਆਹ ਸ਼ਾਦੀਆਂ ਦੇ ਟਾਈਮ 'ਤੇ, ਔਰ ਇਹ ਰੀਅਲੀ ਆਮ ਜਨਤਾ ਦੀ ਇਹ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ, ਕਿਉਂਕਿ ਘਰੋਂ ਲੋਕੀ ਸੋਚ ਕੇ ਆਉਂਦੇ ਨੇ ਵਿਆਹ ਸ਼ਾਦੀਆਂ ਟਾਈਮ 'ਤੇ ਗੋਲਡ ਲੈਣ ਵਾਸਤੇ ਕਿ ਵੀ ਅਸੀਂ ਬੇਟੀ ਨੂੰ ਸ਼ਾਦੀ 'ਤੇ ਬੇਟੇ ਸ਼ਾਦੀ 'ਤੇ ਜਿਹੜਾ ਅਸੀਂ ਯੂਜ਼ ਕਰਨਾ ਹੈ। ਲੇਕਿਨ ਜਦੋਂ ਦੁਕਾਨ 'ਤੇ ਆਉਂਦੇ, ਜੋ ਰੇਟ ਦੇਖਦੇ ਨਾ, ਤਾਂ ਉਹਨਾਂ ਦੀ ਟਾਰਗੇਟ ਜਿਹੜੀ ਹੁੰਦੀ ਉਹ ਟਾਰਗੇਟ ਤੋਂ ਉਹ ਪਿੱਛੇ ਹਟਣਾ ਪੈਂਦਾ ਉਹਨਾਂ ਨੂੰ, because rate ਨੇ ਪਬਲਿਕ ਨੂੰ ਪੂਰਾ ਹਿਲਾ ਕੇ ਰੱਖ ਦਿੱਤਾ ਹੈ। ਆਮ ਜਨਤਾ ਦੀ ਪਹੁੰਚ ਤੋਂ ਹੌਲੀ ਹੌਲੀ ਇਹ ਬਾਹਰ ਹੁੰਦਾ ਜਾ ਰਿਹਾ ਹੈ।
ਪਰ ਜਿਹੜੀ ਫਲਕਚੁਏਸ਼ਨ ਹੈ, ਪਰਸੋਂ ਤੱਕ 1,83,000 ਸੀ, ਅੱਜ 1.43, ਮਤਲਬ 40,000 ਰੁਪਏ 2 ਦਿਨਾਂ 'ਚ ਘਟਿਆ। ਇਹ ਜਦੋਂ ਬੰਦਾ ਲੈਣ ਪਹੁੰਚਦਾ, ਕਦੇ ਇੱਕੋਦਮ ਇੰਨਾ ਜ਼ਿਆਦਾ ਵਧਿਆ, ਹੁਣ ਘਟਿਆ, ਕਿਸ ਤਰ੍ਹਾਂ ਮਤਲਬ ਕੀ ਮਹਿਸੂਸ ਹੁੰਦਾ ਫਿਰ ਇਸ ਤਰ੍ਹਾਂ?
ਸਰ, ਫਲਕਚੁਏਸ਼ਨ ਤੋਂ ਪਬਲਿਕ ਨੂੰ ਬਹੁਤ ਹਿੱਟ ਕਰਦੀ ਹੈ, ਨੋ ਡਾਊਟ, ਕਿਉਂਕਿ ਇਹ ਆਪ ਸਪੋਜ਼ ਅੱਜ ਤੁਸੀਂ ਜਿਤਨੇ ਰੇਟ ਦਾ ਤੁਸੀਂ ਕੰਪੈਰੀਜ਼ਨ ਦੱਸਿਆ ਹੈ, ਉਸ ਹਿਸਾਬ ਨਾਲ ਤੇ ਸੋਨਾ ਆਮ ਆਦਮੀ ਦੀ ਪਹੁੰਚ ਤੋਂ ਬਹੁਤ ਜ਼ਿਆਦਾ ਬਾਹਰ ਹੋ ਚੁੱਕਿਆ ਹੀ ਹੈ। ਤੇ ਹੁਣ ਫਲਕਚੁਏਸ਼ਨ ਜਿੱਥੇ ਗੱਲ ਕਰਦੇ ਹੋ, ਉਹ ਹੁਣ ਤੁਸੀਂ ਘਰੋਂ ਕੱਲ੍ਹ ਸੋਚਦੇ ਹੋ ਕੁਛ ਹੋਰ ਰੇਟ ਹੈ, ਅੱਜ ਜਦੋਂ ਦੁਕਾਨ 'ਤੇ ਆਉਂਦੇ ਤੁਹਾਨੂੰ ਹੋਰ ਰੇਟ ਮਿਲਦਾ ਤੇ ਤੁਹਾਡਾ
ਵਿਆਹ ਸ਼ਾਦੀ ਦੇ ਬਜਟ ਬੜੇ ਪਹਿਲਾਂ ਤੈਅ ਕਰ ਲਏ ਜਾਂਦੇ ਆ, ਪਰ ਜਦੋਂ ਬੰਦਾ ਪਹੁੰਚਦਾ ਇਸ ਤਰ੍ਹਾਂ ਤੇ ਉਹ ਸਾਰਾ ਬਜਟ ਹਿੱਲ ਜਾਂਦਾ।
ਸਾਰਾ ਬਜਟ ਹਿਲ ਜਾਂਦਾ ਹੈ, ਉਹਨਾਂ ਦੀ ਰਿਕੁਆਇਰਮੈਂਟ ਦੀ ਫੁੱਲਮੈਂਟ ਹੋ ਹੀ ਨਹੀਂ ਪਾਉਂਦੀ ਹੈਗੀ, ਉਹ ਫਿਰ ਪਿੱਛੇ ਹਟਦਾ ਹੈ, ਮਜਬੂਰ ਹੋ ਜਾਂਦਾ ਹੈ। ਤੇ ਹੁਣ ਪਬਲਿਕ ਕੀ ਕਰ ਸਕਦੀ ਹੈ? ਪਰੇਸ਼ਾਨ ਤਾਂ ਹੈ, ਹੁਣ ਕਿਸੇ ਨੂੰ ਦੱਸ ਨਹੀਂ ਸਕਦੀ, ਬਸ ਗੁਹਾਰ ਲਗਾ ਸਕਦੀ ਹੈ ਵੀ ਇਸ ਮਹਿੰਗਾਈ ਨੂੰ ਘੱਟ ਕੀਤਾ ਜਾਵੇ ਜੀ।
ਕੰਟਰੋਲ ਕੀਤਾ। ਬਿਲਕੁਲ, ਇਹ ਫਲਕਚੁਏਸ਼ਨ ਨੂੰ ਜ਼ਾਹਰ ਜੀ ਗੱਲ ਹੈ, ਦੁਕਾਨਦਾਰ ਦੇ ਲਈ ਵੀ ਇੱਕ ਪਰੇਸ਼ਾਨੀ ਦਾ ਸਬਬ ਹੈ। ਪਰ ਅਸੀਂ ਫਿਲਹਾਲ ਆਮ ਲੋਕਾਂ ਨਾਲ ਹੀ ਗੱਲਬਾਤ ਕਰ ਰਹੇ ਹਾਂ। ਮੈਡਮ, ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਡਾਕਟਰ ਮਨਿੰਦਰ ਸੰਧੂ, ਮੈਂ ਸ਼ੈਫ ਹਾਂ ਔਰ ਮੈਂ ਹੋਲੀ ਸਿਟੀ ਅੰਮ੍ਰਿਤਸਰ ਤੋਂ ਹਾਂ। ਅਤੇ ਤੁਸੀਂ ਗੱਲ ਕਰ ਰਹੇ ਹੋ ਗੋਲਡ ਦੇ ਐਂਡ ਸਿਲਵਰ the inflation ਦੀ, ਉਹ ਤਾਂ ਆਪਾਂ ਨੂੰ ਦੇਖੋ ਸਾਰਿਆਂ ਨੂੰ ਦਿਸਦਾ ਪਿਆ। ਐਵਰੀ ਡੇ ਬੰਦੇ ਦਾ ਇੱਕ ਇਸ ਵੇਲੇ ਟੋਪਿਕ ਜੇ ਆਪਾਂ ਸੋਚੀਏ ਨਾ, ਡਿਸਕਸ਼ਨ ਆਫ ਟੋਪਿਕ, ਉਹ ਗੋਲਡ ਸਿਲਵਰ ਹੀ ਹੈ। ਹਰ ਇੱਕ ਬੰਦਾ ਸੋਚਦਾ, ਅੱਛਾ ਅੱਜ ਕਿੰਨਾ ਵੱਧ ਗਿਆ, ਅੱਜ ਕਿੰਨਾ ਚਾਂਦੀ ਕਿੱਥੇ ਚਲ ਗਈ, ਅੱਜ ਗੋਲਡ ਕਿੱਥੇ ਚਲਾ ਗਿਆ। ਬਟ ਓਵਰਆਲ ਸਾਡੀ ਸੁਸਾਇਟੀ ਵਾਸਤੇ, ਸਮਾਜ ਵਾਸਤੇ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਜਿਹੜਾ ਇੰਨਾ ਜ਼ਿਆਦਾ ਰੇਟਸ ਵੱਧ ਜਾਣੇ, ਇੱਕ ਕਸਟਮਰ ਵਾਸਤੇ, ਕੰਜ਼ਿਊਮਰ ਵਾਸਤੇ ਐਂਡ the seller ਵਾਸਤੇ, ਵਪਾਰੀਆਂ ਲਈ ਵੀ, ਸਭ ਪਾਸੇ ਇਹ ਬਹੁਤ ਵੱਡਾ ਝਟਕਾ ਹੈ।
ਇਹ ਮਿਡਲ ਕਲਾਸ ਬੰਦੇ ਉੱਤੇ ਝਟਕਾ ਹੈ।
ਇਹ ਤਾਂ ਸੰਘ ਨੱਪਣ ਵਾਲੀ ਗੱਲ ਹੈ ਵੀ ਕਿਸੇ ਦੀ ਸੰਘ ਹੀ ਦਬਾ ਦਿਓ। ਗਰੀਬ ਬੰਦਾ, ਤੁਹਾਨੂੰ ਮੈਂ ਮਤਲਬ ਮੈਂ ਕਹਿਣਾ ਚਾਹਾਂਗੀ ਕਿ ਜਿਹੜਾ ਗਰੀਬ ਤੋਂ ਗਰੀਬ ਵੀ, ਮਾੜੇ ਤੋਂ ਮਾੜਾ ਵੀ ਨਾ, ਉਹ ਕੰਨ ਜ਼ਰੂਰ ਕੱਜਦਾ ਜੀ। ਕਹਿੰਦੇ ਜੀ ਨੱਕ ਕੰਨ ਕੱਜ ਦਿਓ, ਤੇ ਹੁਣ ਤੇ ਨੱਕ ਕੰਨ, ਕੰਨ ਛੱਡ ਕੇ ਨੱਕ ਵੀ ਨਹੀਂ ਕੱਜਿਆ ਜਾਣਾ, ਤੇ ਵਿਚਾਰੇ ਵਿੱਚ ਬਹੁਤ ਮਾਯੂਸੀ ਹੈ, ਬਹੁਤ ਔਖਾ ਆ। ਕੀ ਹੋਏ, ਕੀ ਕਰੇਗਾ ਗਰੀਬ ਇਨਸਾਨ? ਕਰਜ਼ਦਾਰ ਹੋਏਗਾ, ਕਰਜ਼ਾ ਚੁੱਕੇਗਾ ਆਪਣੇ ਧੀ ਪੁੱਤ ਨੂੰ ਵਿਆਹੁਣ ਵਾਸਤੇ। It's very very hard and ਮੈਂ ਕਹਾਂਗੀ ਕਿ ਟੈਰੀਬਲ ਸਿਚੁਏਸ਼ਨ।
ਪਰ ਜਿੱਦਾਂ ਹੁਣ 2 ਦਿਨਾਂ ਚ ਘਟਿਆ, ਥੋੜੀ ਰਾਹਤ ਮਿਲੀ ਹੈ ਕਿ 40,000 ਰੁਪਏ ਘਟ ਗਏ
ਦੇਖੋ ਜੀ, ਇਹ ਜਿਹੜੀ ਰਾਹਤ ਜ਼ਰੂਰ ਹੈ, but at the same time ਕਿ ਪਤਾ ਨਹੀਂ ਕਿ what's coming on Monday. It's uncertainty ਹੈ।
ਅਨਸਰਟਨ ਅਨਿਸ਼ਚਿਤਤਾ ਜਿਹੜੀ ਬਣੀ ਹੈ, ਕਿਤੇ ਨਾ ਕਿਤੇ ਜੋ ਅਨਸਰਟਨਟੀ ਬਣੀ ਹੈ, ਉਸ ਤੋਂ ਲੈ ਕੇ ਲੋਕੀ ਖਾਸੇ ਪਰੇਸ਼ਾਨ ਹੈ ਕਿ ਹੁਣ ਸੋਮਵਾਰ ਨੂੰ ਸੋਨਾ ਜਾਂ ਚਾਂਦੀ ਖਰੀਦਣ ਲਈ ਪਹੁੰਚਾਂਗੇ, ਘਰ 'ਚ ਵਿਆਹ ਸ਼ਾਦੀ ਤੇ ਜ਼ਾਹਰ ਜਿਹੀ ਗੱਲ ਹੈ, ਜਿਸ ਤਰ੍ਹਾਂ ਮੈਡਮ ਨੇ ਕਿਹਾ ਕਿ ਨੱਕ ਕੰਨ ਤਾਂ ਗਰੀਬ ਤੋਂ ਗਰੀਬ ਵੀ ਚਾਹੁੰਦਾ ਕਿ ਜ਼ਰੂਰ ਕੱਜਿਆ ਜਾਵੇ, ਢੱਕਿਆ ਜਾਵੇ, ਯਾਨੀ ਕਿ ਈਅਰ ਰਿੰਗਸ ਜਾਂ ਨੱਕ ਦਾ ਕੋਕਾ ਜ਼ਰੂਰ ਖਰੀਦਿਆ ਜਾਵੇ, ਪਰ ਉਹ ਵੀ ਪਹੁੰਚ ਤੋਂ ਬਾਹਰ ਹੈ।
ਹਾਂਜੀ। ਹਾਂ, ਚਿੰਤਾ ਹਮੇਸ਼ਾ ਬਣੀ।
ਹੁਣ ਜਿਹੜੀ ਅਨਿਸ਼ਚਿਤਤਾ, ਅਨਸਰਟਨਟੀ ਬਣੀ ਹੈ, ਹੁਣ ਸੋਮਵਾਰ ਨੂੰ ਕੀ ਰੇਟ ਹੋਣਗੇ ਇਹ ਰੱਬ ਹੀ ਜਾਣਦਾ ਹੈ। ਪਰ ਇਸੇ ਚੀਜ਼ ਨੂੰ ਲੈ ਕੇ ਦੁਕਾਨਦਾਰਾਂ ਦੇ ਨਾਲ ਨਾਲ ਆਮ ਲੋਕ ਖਾਸੇ ਪਰੇਸ਼ਾਨ ਨੇ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.